ਮੇਰੇ ਨਾਲ ਕਿਸੇ ਨੇ ਉਸ ਲੜਾਈ 'ਚ ਸਾਥ ਨਹੀਂ ਦਿੱਤਾ। ਕੋਈ ਜਥੇਬੰਦੀ ਮੇਰੇ ਨਾਲ ਗਰਾਊਂਡ ਲੈਵਲ ਤੇ ਆ ਕੇ ਖੜੀ ਨਹੀਂ ਹੋਈ। ਕਮੈਂਟਾਂ 'ਚ ਬਥੇਰੇ ਸੀ, ਫੋਨਾਂ ਤੇ ਬਥੇਰੇ ਸੀ, ਗਰਾਊਂਡ ਲੈਵਲ ਤੇ ਮੇਰੇ ਨਾਲ ਕੋਈ ਨਹੀਂ ਆਇਆ। ਉਸ ਤੋਂ ਬਾਅਦ ਮੇਰਾ ਇਹ ਸੀ, ਜੇ ਦੋ ਸੌ ਪਚਾਨਵੇਂ ਨਹੀਂ ਲੱਗਦੀ, ਮੈਂ ਉਹਦੇ ਤੋਂ ਜਿਸ ਹੱਥ ਨਾਲ ਦਮਾਲਾ ਲਾਇਆ ਉਸ ਹੱਥ ਨਾਲ ਦਮਾਲਾ ਵਾਪਸ ਸਜਵਾਣਾ ਸੀ, ਇਹ ਮੇਰੀ ਸ਼ਰਤ ਸੀ। ਉਸ ਤੋਂ ਬਾਅਦ ਪੁਲਿਸ ਥਾਣੇ ਉਹ ਰਿਕਾਰਡਿੰਗ ਨਹੀਂ ਕਰਾਈ। ਮੈਂ ਆਪਣੇ ਮਹਾਰਾਜ ਨੂੰ ਉੱਪਰ ਰੱਖਿਆ ਕਿ ਕੋਈ ਨਹੀਂ ਸੀ, ਮੇਰਾ ਪਿਤਾ ਮੇਰੇ ਨਾਲ ਹੈ, ਮੇਰਾ ਨੀਲਾ ਨਿਸ਼ਾਨ ਸਾਹਿਬ ਮੇਰੇ ਨਾਲ ਹੈ, ਦਮਾਲਾ ਸਜਾਉਣ ਨੂੰ ਤਿਆਰ ਹੈ। ਬਾਬਾ ਜੀ ਨੇ ਉਹਨੂੰ ਪਿੱਛੇ ਕਰਤਾ ਕਿ ਕੁੜੀਏ, ਦਮਾਲਾ ਸਜਾਉਣ ਦੀ ਤੈਨੂੰ ਕੋਈ ਲੋੜ ਨਹੀਂ, ਕਿ ਜਿਹਦਾ ਉਤਰਿਆ ਉਹ ਆਪੇ ਸਜਾ ਲਵੇ। ਇਹ ਇਨਸਾਫ ਦਵਾਓਗੇ ਤੁਸੀਂ? ਤੁਸੀਂ ਨਾਲ ਤੇ ਕੀ ਖੜਨਾ ਸੀ? ਮੇਰਾ ਮੋਰਚਾ ਫਤਿਹ ਕੀਤਾ ਹੋਇਆ, ਬਾਬਾ ਜੀ ਦੇ ਹਜ਼ੂਰੀ ਦੇ ਵਿੱਚ ਮੈਂ ਆਈ ਹਾਂ, ਮਹਾਰਾਜ ਦੀ ਹਜ਼ੂਰੀ 'ਚ, ਕਿ ਮੈਨੂੰ ਦਮਾਲਾ ਸਜਾਇਆ ਜਾਏ। ਤੁਸੀਂ ਉੱਥੇ ਆ ਕੇ ਮੈਨੂੰ ਹਰਵਾ ਦਿੱਤਾ। ਲੇਕਿਨ ਮੇਰੇ ਆਪਣੇ ਭਰਾ ਮੇਰੇ ਨਾਲ ਨਹੀਂ ਹੈ। ਮੈਨੂੰ ਦੱਸੋ ਵੀ ਕੋਈ ਜਥੇਬੰਦੀ ਹੈ ਜਿਹੜੀ ਕੁੜੀਆਂ ਦਾ ਇਨਸਾਫ ਕਰੇ, ਅੱਗੇ ਆਵੇ, ਪੈਸੇ ਤੋਂ ਇਲਾਵਾ ਕੋਈ ਗੱਲ ਕਰੇ ਜਾਂ ਕਿਸੇ ਦਾ ਇਨਸਾਫ ਦਵਾ ਸਕੇ? ਹੈ ਕੋਈ ਕਿ ਤੁਸੀਂ ਪੈਸੇ ਦੇ ਪਿੱਛੇ ਹੀ ਭੱਜਣਾ ਹੈ? ਮੇਰਾ ਸਵਾਲ ਹੈ ਇਹ ਇਹਨਾਂ ਜਥੇਬੰਦੀਆਂ ਨੂੰ, ਮੈਨੂੰ ਇਹਦਾ ਜਵਾਬ ਚਾਹੀਦਾ। ਤੇ ਇਹ ਗੁਰਦੁਆਰੇ ਦੀ ਕਮੇਟੀ ਤੋਂ, ਇਹ ਬੁੱਢੇ ਦਲ ਦਾ ਗੁਰਦੁਆਰਾ ਹੈ, ਬੁੱਢੇ ਦਲ ਦੀ ਛਾਉਣੀ, ਇਹ ਆਮ ਗੁਰਦੁਆਰਾ ਨਹੀਂ ਸੀ, ਇਹ ਬੁੱਢੇ ਦਲ ਦੀ ਛਾਉਣੀ ਸੀ। ਮੈਨੂੰ ਬੁੱਢੇ ਦਲ ਤੋਂ ਇਨਸਾਫ ਨਹੀਂ ਮਿਲਿਆ। ਵਾਹਿਗੁਰੂ ਜੀ ਕੀ ਫਤਿਹ। ਮੈਂ ਜੰਗ ਕੌਰ। ਪਿਛਲੇ ਦਿਨੀ ਮੇਰੀ ਵੀਡੀਓ ਵਾਇਰਲ ਹੋਈ ਸੀ ਦਮਾਲਾ ਉਤਰਨ ਦੀ, ਤੇ ਉਸ ਤੋਂ ਬਾਅਦ ਮੈਂ ਇੱਕ ਵੀਡੀਓ ਹੋਰ ਪਾਈ ਸੀ ਕਿ ਮੈਂ ਇਨਸਾਫ ਲੈ ਕੇ ਰਹਾਂਗੀ, ਦੋ ਸੌ ਪਚਾਨਵੇਂ ਪਾਵਾਂਗੀ। ਅੱਜ ਮੈਂ ਉਹਦੀ ਨਵੀਂ ਅਪਡੇਟ ਤੁਹਾਨੂੰ ਦੇਣ ਲੱਗੀ ਹਾਂ। ਆਪਣੇ ਸਿੱਖ ਪੰਥ ਦੇ ਹਾਲ ਵੇਖੋ, ਜਥੇਬੰਦੀਆਂ ਦੇ, ਆਪਣਾ ਏਕਾ ਦੇਖੋ ਸਿੱਖਾਂ ਦਾ ਕੀ ਹੈ। ਮੇਰੇ ਨਾਲ ਕਿਸੇ ਨੇ ਉਸ ਲੜਾਈ 'ਚ ਸਾਥ ਨਹੀਂ ਦਿੱਤਾ। ਕੋਈ ਜਥੇਬੰਦੀ ਮੇਰੇ ਨਾਲ ਗਰਾਊਂਡ ਲੈਵਲ ਤੇ ਆ ਕੇ ਖੜੀ ਨਹੀਂ ਹੋਈ। ਕਮੈਂਟਾਂ 'ਚ ਬਥੇਰੇ ਸੀ, ਫੋਨਾਂ ਤੇ ਬਥੇਰੇ ਸੀ, ਗਰਾਊਂਡ ਲੈਵਲ ਤੇ ਮੇਰੇ ਨਾਲ ਕੋਈ ਨਹੀਂ ਆਇਆ। ਫਿਰ ਵੀ ਮੈਂ ਇਕੱਲੀ ਨੇ ਅੱਜ ਚਾਰ ਪੰਜ ਦਿਨ ਹੋ ਗਏ ਆਪਣਾ ਇਨਸਾਫ ਲਿਆ, ਆਪਣੀ ਗੱਲ ਤੇ ਅੜੀ ਰਹੀ ਕਿ ਮੈਂ ਦੋ ਸੌ ਪਚਾਨਵੇਂ ਲਗਾਉਂਗੀ। ਦੂਜੇ ਪਾਸੇ ਜਿਹੜੀ ਸੀ ਉਹ ਕੁੜੀ ਸੀ, ਉਹਨੂੰ ਸਮਝ ਆ ਗਈ, ਉਹਨੇ ਬੇਅਦਬੀ ਕੀਤੀ ਹੈ, ਉਹ ਗੋਡਿਆਂ ਤੇ ਆ ਗਈ, ਉਹਨੇ ਮਾਫੀ ਮੰਗੀ। ਮੈਨੂੰ ਉਹਦੇ ਤੇ ਤਰਸ ਆਇਆ ਕਿ ਉਹ ਵੀ ਭੈਣ ਹੈਗੀ ਹੈ, ਮੈਂ ਉਹਨੂੰ ਕਿਉਂ ਉਛਲਣਾ ਹੈਗਾ। ਦਿਮਾਗ ਟਿਕਾਣੇ ਲੈ ਕੇ ਆਣਾ ਸੀ, ਉਹਨੂੰ ਅਕਲ ਹੋਣੀ ਚਾਹੀਦੀ ਸੀ, ਉਹ ਮੈਂ ਉਹਨੂੰ ਦੇਤੀ, ਉਹ ਬਣਦੀ ਕਾਰਵਾਈ ਹੋ ਗਈ। ਉਸ ਤੋਂ ਬਾਅਦ ਮੇਰਾ ਇਹ ਸੀ, ਜੇ ਦੋ ਸੌ ਪਚਾਨਵੇਂ ਨਹੀਂ ਲੱਗਦੀ, ਮੈਂ ਉਹਦੇ ਤੋਂ ਜਿਸ ਹੱਥ ਨਾਲ ਦਮਾਲਾ ਲਾਇਆ ਉਸ ਹੱਥ ਨਾਲ ਦਮਾਲਾ ਵਾਪਸ ਸਜਵਾਣਾ ਸੀ, ਇਹ ਮੇਰੀ ਸ਼ਰਤ ਸੀ। ਉਸ ਤੋਂ ਬਾਅਦ ਪੁਲਿਸ ਥਾਣੇ ਉਹ ਰਿਕਾਰਡਿੰਗ ਨਹੀਂ ਕਰਾਈ। ਮੈਂ ਆਪਣੇ ਮਹਾਰਾਜ ਨੂੰ ਉੱਪਰ ਰੱਖਿਆ ਕਿ ਕੋਈ ਨਹੀਂ ਸੀ, ਮੇਰਾ ਪਿਤਾ ਮੇਰੇ ਨਾਲ ਹੈ, ਮੇਰਾ ਨੀਲਾ ਨਿਸ਼ਾਨ ਸਾਹਿਬ ਮੇਰੇ ਨਾਲ ਹੈ। ਮੈਂ ਗੁਰਦੁਆਰੇ ਆਈ ਹਾਂ ਪੰਦਰਾਂ ਸੈਕਟਰ ਦੇ, ਪਾਠੀ ਸਿੰਘਾਂ ਨੂੰ ਮੈਂ ਕਿਹਾ ਕਿ ਐਦਾਂ ਕਰਕੇ ਅਰਦਾਸ ਕਰਨੀ ਹੈ। ਪਹਿਲਾਂ ਤਾਂ ਕਹਿੰਦੇ ਜੀ ਸਾਡੇ ਕੋਲ ਪਾਠੀ ਹੈ ਨਹੀਂ ਅਵੇਲੇਬਲ ਇੱਥੇ ਇਸ ਟਾਈਮ ਅਰਦਾਸ ਦੇ ਲਈ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਪਾਠੀ ਇੱਥੇ ਅਵੇਲੇਬਲ ਕਿਉਂ ਨਹੀਂ ਹੈ ਅਰਦਾਸ ਵਾਸਤੇ ਇਸ ਟਾਈਮ ਤੇ? ਬੜੀ ਮੁਸ਼ਕਿਲ ਨਾਲ ਮੈਨੂੰ ਕੋਈ ਪਾਠੀ ਮਿਲਿਆ, ਉਹਨੂੰ ਮੈਂ ਸਾਰੀ ਗੱਲ ਦੱਸੀ। ਮੈਂ ਕਿਹਾ ਬਾਬਾ ਜੀ, ਮੈਂ ਮੋਰਚਾ ਸਾਂਭ ਲਿਆ, ਮੋਰਚਾ ਫਤਿਹ ਵੀ ਕਰ ਲਿਆ, ਆਖਰੀ ਇਹ ਹੈ ਕਿ ਕੁੜੀ ਆ ਗਈ ਹੈ, ਦਮਾਲਾ ਸਜਾਉਣ ਨੂੰ ਤਿਆਰ ਆ, ਆ ਲੈ ਕੇ ਵੀ ਆਈ ਆ, ਉਹ ਮਾਫੀ ਮੰਗੇਗੀ, ਅਰਦਾਸ ਕਰ ਦਿਓ ਤੇ ਦਮਾਲਾ ਸਜਾ ਦੇਵੇ ਤੇ ਸਾਡਾ ਛੁਟਕਾਰਾ ਹੋ ਜਾਵੇ ਇਸ ਚੀਜ਼ ਤੋਂ, ਤੇ ਅਰਦਾਸ ਲਈ ਮੰਨੇ। ਲੇਕਿਨ ਉਹ ਕੁੜੀ ਮੇਰੇ ਹ- ਆਪਣੇ ਹੱਥੀ, ਜੇ ਫੁਟੇਜ ਕਢਵਾਓ ਤੁਸੀਂ ਸੀਸੀਟੀਵੀ ਦੀ, ਦਮਾਲਾ ਸਜਾਉਣ ਨੂੰ ਤਿਆਰ ਹੈ। ਬਾਬਾ ਜੀ ਨੇ ਉਹਨੂੰ ਪਿੱਛੇ ਕਰਤਾ ਕਿ ਕੁੜੀਏ, ਦਮਾਲਾ ਸਜਾਉਣ ਦੀ ਤੈਨੂੰ ਕੋਈ ਲੋੜ ਨਹੀਂ, ਕਿ ਜਿਹਦਾ ਉਤਰਿਆ ਉਹ ਆਪੇ ਸਜਾ ਲਵੇ।
ਇਹ ਇਨਸਾਫ ਦਵਾਓਗੇ ਤੁਸੀਂ? ਤੁਸੀਂ ਨਾਲ ਤੇ ਕੀ ਖੜਨਾ ਸੀ? ਮੇਰਾ ਮੋਰਚਾ ਫਤਿਹ ਕੀਤਾ ਹੋਇਆ, ਬਾਬਾ ਜੀ ਦੇ ਹਜ਼ੂਰੀ ਦੇ ਵਿੱਚ ਮੈਂ ਆਈ ਹਾਂ, ਮਹਾਰਾਜ ਦੀ ਹਜ਼ੂਰੀ 'ਚ, ਕਿ ਮੈਨੂੰ ਦਮਾਲਾ ਸਜਾਇਆ ਜਾਏ, ਤੁਸੀਂ ਉੱਥੇ ਆ ਕੇ ਮੈਨੂੰ ਹਰਵਾ ਦਿੱਤਾ। ਇਹ ਕੀ ਇਨਸਾਫ ਹੋਇਆ? ਇਹ ਇਹ ਤੁਹਾਡੇ 'ਚ ਇੰਨੀ ਵੀ ਹਿੰਮਤ ਹੈ ਨਹੀਂਗੀ ਕਿ ਤੁਸੀਂ, ਮੈਂ ਸਾਰਾ ਮੋਰਚਾ ਫਤਿਹ ਕਰ ਲਿਆ, ਕੱਲੀ ਕੁੜੀ ਨੇ ਪੁਲਿਸ ਨਾਲ ਮੱਥਾ ਲਾ ਲਿਆ, ਸਭ ਕੁਝ ਕਰ ਲਿਆ, ਦੂਜੀ ਪਾਰਟੀ ਨੂੰ ਗੋਡਿਆਂ ਤੇ ਲਿਆਈ, ਦਮਾਲਾ ਮੰਗਾ ਲਿਆ, ਸਿਰਫ ਸਿਰ ਤੇ ਸਜਵਾਣਾ ਸੀ ਤੇ ਤੁਸੀਂ ਓਨੇ 'ਚ ਵੀ ਮੇਰੇ ਨਾਲ ਨਹੀਂ ਖੜ ਸਕੇ। ਮੈਨੂੰ ਇਹ ਜਵਾਬ ਚਾਹੀਦਾ ਤੁਹਾਡੇ ਤੋਂ ਕਿ ਇਹ ਦੱਸੋ ਵੀ ਇਹ ਚਾਹੁੰਦੀ ਸੀ ਵੀ ਉਹ ਕੁੜੀ ਨੇ ਜਿਸ ਹੱਥ ਨਾਲ ਦਮਾਲਾ ਸਜਾਇਆ ਲਾਇਆ, ਉਸ ਹੱਥ ਨਾਲ ਉਹ ਵਾਪਸ ਮੇਰਾ ਦਮਾਲਾ ਸਜਾਏ, ਤਾਂ ਕਿ ਉਹਨੂੰ ਸ਼ਰਮ ਆਵੇ ਤੇ ਉਹਨੂੰ ਪਤਾ ਹੋਵੇ ਕਿ ਉਹਨੇ ਕੀ ਕੰਮ ਕੀਤਾ ਹੈਗਾ ਤੇ ਅੱਗੇ ਤੋਂ ਕੋਈ ਹੋਰ ਇਹ ਕੰਮ ਨਾ ਕਰੇ। ਲੇਕਿਨ ਇੰਨੇ 'ਚ ਵੀ ਮੇਰੇ ਆਪਣੇ ਭਰਾਵਾਂ ਨੇ ਮੇਰੇ ਆਪਣੇ ਭਰਾਵਾਂ ਨੇ ਸਾਥ ਨਹੀਂ ਦਿੱਤਾ। ਦੂਜੇ ਆਪਣੀ ਗਲਤੀ ਮੰਨ ਗਏ, ਉਹਨਾਂ ਨੂੰ ਅਹਿਸਾਸ ਹੈਗਾ। ਮੈਂ ਉਸ ਕੁੜੀ ਨੂੰ ਮਾਫ ਤਾਂ ਹੀ ਕੀਤਾ ਕਿ ਉਹ ਬਿਲਕੁਲ ਸ਼ਾਂਤ ਹੈ, ਉਹਨੇ ਆਪਣੀ ਮਾਫੀ ਮੰਨੀ ਹੈ, ਉਹਨੂੰ ਇਸ ਚੀਜ਼ ਦਾ ਅਫਸੋਸ ਵੀ ਹੈਗਾ, ਤੇ ਮੈਂ ਉਹਨੂੰ ਕੋਰਟ 'ਚ ਨਹੀਂ ਖਿੱਚਣਾ ਚਾਹੁੰਦੀ, ਮੈਂ ਵੀ ਕਿਸੇ ਧੀ ਭੈਣ ਦੀ ਇੱਜ਼ਤ ਨਹੀਂ ਉਛਾਲਣਾ ਚਾਹੁੰਦੀ। ਲੇਕਿਨ ਮੇਰੇ ਆਪਣੇ ਭਰਾ ਮੇਰੇ ਨਾਲ ਨਹੀਂ ਹੈ। ਮੈਨੂੰ ਦੱਸੋ ਵੀ ਕੋਈ ਜਥੇਬੰਦੀ ਹੈ ਜਿਹੜੀ ਕੁੜੀਆਂ ਦਾ ਇਨਸਾਫ ਕਰੇ, ਅੱਗੇ ਆਵੇ, ਪੈਸੇ ਤੋਂ ਇਲਾਵਾ ਕੋਈ ਗੱਲ ਕਰੇ ਜਾਂ ਕਿਸੇ ਦਾ ਇਨਸਾਫ ਦਵਾ ਸਕੇ? ਹੈ ਕੋਈ ਕਿ ਤੁਸੀਂ ਪੈਸੇ ਦੇ ਪਿੱਛੇ ਹੀ ਭੱਜਣਾ ਹੈ ਕਿ ਇਹੀ ਸਭ ਕਰਦੇ ਰਹਿਣਾ ਹੈ? ਫਿਰ ਤੁਸੀਂ ਕਹਿੰਦੇ ਹੋ ਕਿ ਸਾਨੂੰ ਇਨਸਾਫ ਨਹੀਂ ਮਿਲਦਾ, ਸਾਨੂੰ ਇਹ ਨਹੀਂ ਮਿਲਦਾ, ਉਹ ਨਹੀਂ ਮਿਲਦਾ। ਜੇ ਕੋਈ ਤੁਹਾਡੇ ਨਾਲ ਖੜਦਾ ਹੈ ਆਪਣਾ ਇਨਸਾਫ ਲੈਣ ਨੂੰ, ਉਹਦੇ ਨਾਲ ਤੇ ਖੜੋ ਤੁਸੀਂ। ਨਹੀਂ ਵੀ ਖੜਨਾ ਸੀ, ਮੇਰਾ ਦਮਾਲਾ ਤਾਂ ਮੈਨੂੰ ਬਣਵਾਉਣ ਦਿੰਦੇ, ਉਹਦੇ 'ਚ ਕੀ ਤਕਲੀਫ ਸੀ? ਉਹਦੇ 'ਚ ਕਿਉਂ ਮਨਾ ਕੀਤਾ ਮੈਨੂੰ? ਮੇਰਾ ਸਵਾਲ ਹੈ ਇਹ ਇਹਨਾਂ ਜਥੇਬੰਦੀਆਂ ਨੂੰ, ਮੈਨੂੰ ਇਹਦਾ ਜਵਾਬ ਚਾਹੀਦਾ। ਤੇ ਇਹ ਗੁਰਦੁਆਰੇ ਦੀ ਕਮੇਟੀ ਤੋਂ, ਇਹ ਬੁੱਢੇ ਦਲ ਦਾ ਗੁਰਦੁਆਰਾ ਹੈ, ਬੁੱਢੇ ਦਲ ਦੀ ਛਾਉਣੀ, ਇਹ ਆਮ ਗੁਰਦੁਆਰਾ ਨਹੀਂ ਸੀ, ਇਹ ਬੁੱਢੇ ਦਲ ਦੀ ਛਾਉਣੀ ਸੀ। ਮੈਨੂੰ ਬੁੱਢੇ ਦਲ ਤੋਂ ਇਨਸਾਫ ਨਹੀਂ ਮਿਲਿਆ, ਮੈਨੂੰ ਕੋਰਟ ਤੋਂ ਇਨਸਾਫ ਮਿਲਿਆ, ਮੈਨੂੰ ਦੂਜੀ ਪਾਰਟੀ ਤੋਂ ਇਨਸਾਫ ਮਿਲਿਆ, ਪਰ ਮੈਨੂੰ ਮੇਰੇ ਬੁੱਢੇ ਦਲ ਦੀ ਛਾਉਣੀ ਤੋਂ ਇਨਸਾਫ ਨਹੀਂ ਮਿਲਿਆ।